ਰਲ ਕੇ ਬੈਠ ਕੇ ਇਹਦਾ ਸੋਲੂਸ਼ਨ ਕੱਢਣ ਦਾ ਟਾਈਮ ਹੈਗਾ, ਨਾ ਕਿ ਇੱਕ ਦੂਜੇ ਨੂੰ ਬਲੇਮ ਕਰਨ ਦਾ ਟਾਈਮ। ਉਹਨਾਂ ਦੇ ਕਿਸੇ ਤੇ ਕੋਈ ਇਹੋ ਜਿਹੀ ਭੀੜ ਪਵੇ, ਅਸੀਂ ਨਹੀਂ ਚਾਹੁੰਦੇ ਤੇ ਅਸੀਂ ਇੱਥੇ ਹੀ ਸਟਾਪ ਕਰਨਾ ਚਾਹੁੰਦੇ ਹਾਂ। ਸੋ ਇਸ ਵਾਸਤੇ ਸਾਡਾ ਜਿਹੜਾ ਹੈਗਾ 3 to 6 programme ਰੱਖਿਆ ਹੋਇਆ।
27 ਅਕਤੂਬਰ ਨੂੰ ਐਬਸਫੋਰਡ ਦੇ ਵਿੱਚ ਦਰਸ਼ਨ ਸਿੰਘ ਸਾਹਸੀ, ਕਮਿਊਨਿਟੀ ਦੇ ਬਹੁਤ ਇੱਕ ਨਾਮਵਰ ਸ਼ਖਸੀਅਤ ਤੇ ਉੱਘੇ ਬਿਜ਼ਨਸਮੈਨ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਕਮਿਊਨਿਟੀ ਸਾਰੀ ਹਿੱਲੀ ਆ। ਉਹਨਾਂ ਦੀ ਯਾਦ ਦੇ ਵਿੱਚ ਕੈਂਡਲ ਲਾਈਟ ਵਿਜਲ ਆਯੋਜਿਤ ਕੀਤਾ ਜਾ ਰਿਹਾ। ਉਹਨਾਂ ਦੇ ਬੇਟੇ, ਉਹਨਾਂ ਦੇ ਰਿਲੇਟਿਵ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਪੁੱਛਦੇ ਹਾਂ। ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ ਜੀ ਵੀ ਇਸ ਵਿਜਲ ਬਾਰੇ ਜੀ।
ਓਕੇ, ਸਾਡਾ ਮੇਨ ਮਕਸਦ ਜਿਹੜਾ ਹੈਗਾ ਉਹ ਇਹੀ ਹੈ ਵੀ ਡੈਫੀਨਿਟਲੀ ਇੱਕ it's a big Las. ਕੋਈ ਬਹੁਤ ਵਧੀਆ ਇਨਸਾਨ ਸੀ ਉਹ। ਇਕੱਲੇ ਅਸੀਂ ਨਹੀਂ ਕਹਿੰਦੇ ਕਿਉਂਕਿ ਉਹ ਸਾਡੇ ਰਿਲੇਟਿਵ ਸੀ ਉਹ, ਪਰ ਸਾਰੀ ਦੁਨੀਆ ਕਹਿ ਰਹੀ ਹੈ, ਜਿਹੜੇ ਜਿਹੜੇ ਬੰਦੇ ਹੁਣ ਤੱਕ ਸਾਨੂੰ ਮਿਲ ਰਹੇ ਨੇ, ਘਰੇ ਆ ਕੇ ਅਫਸੋਸ ਕਰ ਰਹੇ ਨੇ। So he was role model actually for them. ਤੇ ਸਾਡਾ ਇੱਕੋ ਹੀ ਮਕਸਦ ਹੈ ਕੱਲ੍ਹ ਨੂੰ ਵੀ ਜਿਹੜਾ ਜੋ ਸਾਡੇ ਨਾਲ ਹੋਇਆ, ਦੇਖੋ ਅਸੀਂ ਆਲਰੇਡੀ ਸਾਡਾ ਜਿਹੜਾ ਬੰਦਾ ਉਹ ਗਵਾ ਲਿਆ, ਸਾਡਾ ਜਿਹੜਾ ਬਿਗ ਐਸੈਟ ਸੀ is already gone. ਪਰ ਇਹ ਜਿਹੜੀ ਸੈਂਸਲੈਸ ਵਾਇਲੈਂਸ ਔਰ ਕਿਲਿੰਗ ਚੱਲ ਰਹੀ ਹੈ, ਕਿਸੇ ਵੀ ਰੀਜ਼ਨ ਕਰਕੇ ਆ, ਉਹ that's different topic, ਉਹ ਬੰਦ ਹੋਣੀ ਚਾਹੀਦੀ ਹੈ। ਸਾਡਾ ਸਾਰਿਆਂ ਦਾ ਰਲ ਕੇ ਇੱਕੋ ਹੀ ਮੈਸੇਜ ਜਿਹੜਾ ਆਪਣੀ ਗਵਰਨਮੈਂਟ, ਜਿਹੜੇ ਆਪੋਜੀਸ਼ਨ ਨੇ, ਸਾਰਿਆਂ ਨੂੰ ਰਲ ਕੇ ਬੈਠ ਕੇ ਇਹਦਾ ਸੋਲੂਸ਼ਨ ਕੱਢਣ ਦਾ ਟਾਈਮ ਹੈਗਾ, ਨਾ ਕਿ ਇੱਕ ਦੂਜੇ ਨੂੰ ਬਲੇਮ ਕਰਨ ਦਾ ਟਾਈਮ ਹੈ। ਤੇ ਕੱਲ੍ਹ ਨੂੰ ਸੇਮ ਮੈਸੇਜ ਅਸੀਂ 3 to 6 ਸਾਡਾ ਪ੍ਰੋਗਰਾਮ ਹੈਗਾ ਇੱਥੇ ਤਾਜ ਮੇਰੇ ਖਿਆਲ ਹੈਗਾ।
Convention centre.
ਹਾਂਜੀ, ਉੱਥੇ ਅਸੀਂ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਲੋਕ ਉੱਥੇ ਆਉਣ, ਸਾਨੂੰ ਸਪੋਰਟ ਦਿਖਾਉਣ। ਇਹ ਸਾਡੇ ਵਾਸਤੇ ਨਹੀਂ ਹੈ ਐਕਚੁਅਲੀ, ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਆਪਣੇ ਕੱਲ੍ਹ ਨੂੰ ਦੇਖੋ ਉਹਨਾਂ ਦੇ ਕਿਸੇ ਤੇ ਕੋਈ ਇਹੋ ਜਿਹੀ ਭੀੜ ਪਵੇ, ਅਸੀਂ ਨਹੀਂ ਚਾਹੁੰਦੇ ਤੇ ਅਸੀਂ ਇੱਥੇ ਹੀ ਸਟਾਪ ਕਰਨਾ ਚਾਹੁੰਦੇ ਹਾਂ। ਸੋ ਇਸ ਵਾਸਤੇ ਸਾਡਾ ਜਿਹੜਾ ਹੈਗਾ 3 to 6 programme ਰੱਖਿਆ ਹੋਇਆ।
ਮਿਸਟਰ ਸਾਹਸੀ, ਤੁਹਾਡਾ ਬਹੁਤ ਵੱਡਾ ਨੁਕਸਾਨ ਆ ਇਹ ਸਾਰਾ। ਅਸੀਂ ਨਹੀਂ, ਸਾਰੀ ਕਮਿਊਨਿਟੀ ਤੁਹਾਡੇ ਨਾਲ ਆ ਇਸ ਦੁੱਖ ਦੇ ਸਮੇਂ ਦੇ ਵਿੱਚ। ਤੁਹਾਨੂੰ ਕਾਰਨ ਕੀ ਲੱਗਦਾ ਇਹ ਸਾਰੇ ਕੁਝ ਦੇ ਪਿੱਛੇ? ਕਈ ਤਰ੍ਹਾਂ ਦਾ ਰੌਲਾ ਰੱਪਾ।
ਅਸੀਂ ਕਾਰਨ ਦਾ ਕੁਛ ਕਹਿਣਾ ਨਹੀਂ ਮੰਗਦੇ ਰਾਈਟ now. ਕੁਛ ਹਾਲੇ ਪਤਾ ਨਹੀਂ ਲੱਗਿਆ, ਕੋਈ ਸਮਝ ਨਹੀਂ ਲੱਗਦੀ, ਕੋਈ ਸੈਂਸ ਨਹੀਂ ਬਣਦੀ। ਆਪਾਂ ਕਾਫੀ ਕੋਈ ਪੋਟੈਂਸ਼ੀਅਲੀ ਰੀਜ਼ਨ ਆਪਾਂ ਸੋਚੇ ਹੋਏ ਨੇ, ਗੱਲਾਂ ਕੀਤੀਆਂ, ਪਰ ਆਪਾਂ ਉੱਥੇ ਆ ਜਾਂਦੇ ਹਾਂ ਦੁਬਾਰਾ। ਤੇ ਇਹੀ ਸਾਡੀ ਆਸਕ ਹੈਗੀ ਆ ਵੀ ਸਾਰੇ ਜਣੇ ਗੂਗਲ 'ਤੇ ਜਾ ਕੇ ਪਟੀਸ਼ਨ ਸਾਈਨ ਕਰੋ। ਤੇ ਸਾਡੇ ਪਟੀਸ਼ਨ 'ਤੇ ਇੱਕ ਮੇਨ ਜਿਹੜਾ ਆਸਕ ਹੈਗਾ ਵੀ ਪੁਲਿਸ ਕੋਲ ਪਾਵਰ ਹੋਵੇ ਥੋੜ੍ਹੀ ਜਿਹੀ ਵੱਧ, because ਹੁਣ ਇਹ ਸਾਡੇ ਵਾਸਤੇ ਤਾਂ ਸਾਰਾ ਕੁਛ ਚਲੇ ਗਿਆ, ਪਰ ਹੁਣ ਅੱਗੇ ਆਪਾਂ ਦੂਜਿਆਂ ਨੂੰ ਬਚਾਉਣਾ ਤੇ ਇਹ ਜਿਹੜਾ ਸਿਚੁਏਸ਼ਨ ਹੈਗਾ ਟੈਰਰਿਜ਼ਮ ਵਾਲਾ ਸਿਚੁਏਸ਼ਨ ਹੈਗਾ ਤੇ ਸਾਨੂੰ ਐਂ ਵੀ ਲੱਗਦਾ ਤੇ ਇਹ ਟੈਰਰਿਜ਼ਮ ਵਾਂਗੂ ਰਿਐਕਟ ਕਰਨਾ ਚਾਹੀਦਾ ਤੇ ਪੁਲਿਸ ਨੂੰ ਪਾਵਰ ਦੇਣੀ ਚਾਹੀਦੀ ਹੈ ਵੱਧ, ਸੋ ਕਿ ਉਹ ਛੇਤੀ ਦੇਣੇ ਗ੍ਰਿਫਤਾਰ ਕਰ ਸਕਦੇ ਆ ਲੋਕਾਂ ਨੂੰ ਤੇ ਹਾਂਜੀ, ਬਸ।
ਮੈਂ ਇਹਦੇ 'ਚ ਕੁਝ ਐਡ ਕਰਾਂ ਦੇਖੋ, ਕੋਈ ਜਿਹੜੀ ਐਕਸਟੋਰਸ਼ਨ ਵਾਲੀ ਗੱਲ ਨਹੀਂ ਹੈ।
ਜੀ। ਜੀ।
ਕੋਈ ਸਾਡੇ ਇਹ ਨਹੀਂ ਹੈ ਵੀ ਆ ਕੇ ਕਿਸੇ ਨੇ ਕੋਈ ਧਮਕੀ ਦਿੱਤੀ ਹੈ, ਕੁਝ ਨਹੀਂ ਹੈ। ਸੋ ਇਹੋ ਜਿਹਾ ਸਾਰਾ ਕੁਝ ਜਿਹੜਾ ਨਾ, ਇਹ ਇੱਕ ਸਪੈਕੂਲੇਸ਼ਨਸ ਨੇ ਔਰ ਇਹਨੂੰ ਸਾਰਿਆਂ ਨੂੰ ਅਵੋਇਡ ਕਰਦੇ ਹੋਏ ਇੱਕੋ ਹੀ ਗੱਲ ਹੈ ਜੀ, ਇਹ Canadian versus the bad people, ਉਹ ਭਾਵੇਂ ਜਿਹੜੇ ਮਰਜ਼ੀ ਨੇ, ਉਹਨਾਂ ਨੂੰ ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ, ਸਾਡਾ ਅਗੇਨ ਮੈਂ ਬਾਰ-ਬਾਰ ਇਹ ਕਹਿ ਰਿਹਾ ਵੀ ਇੱਕ ਵੱਡਾ ਨੁਕਸਾਨ ਹੋਇਆ ਤੇ ਆਪਾਂ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ, ਉਹਦੇ ਵਾਸਤੇ ਅਸੀਂ ਸਾਰੇ ਜਣੇ ਇਕੱਠੇ ਹੋ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ।
ਜੀ।
ਔਰ ਸਾਡਾ ਹੋਪਫੁਲੀ ਤੁਸੀਂ ਸਾਰੇ ਜਣੇ ਉੱਥੇ ਪਹੁੰਚੋ ਤੇ ਤੁਹਾਡੇ ਮੀਡੀਆ ਦੇ ਰਾਹੀਂ ਲੋਕ ਵੀ ਉੱਥੇ ਪਹੁੰਚਣ, ਤਾਂ ਕਿ ਇੱਕ ਦੂਜੇ ਦਾ ਦੇਖੋ ਡਰ ਕੇ ਗੁਜ਼ਾਰਾ ਨਹੀਂ ਹੈ ਇਸ ਗੱਲ ਵਿੱਚ। ਇਹ ਤਾਂ ਫੇਸ ਕਰਕੇ ਆਪਾਂ ਪੋਲੀਟੀਸ਼ਨ ਨੂੰ ਅੱਗੇ ਲਾਇਆ ਹੋਇਆ, ਉਹਨਾਂ ਨੂੰ ਅਸੀਂ ਅਕਾਊਂਟੇਬਲ ਬਣਾਈਏ। ਉਹਨਾਂ ਨੂੰ ਅਸੀਂ ਕੱਲ੍ਹ ਨੂੰ ਜਦੋਂ ਸੱਦ ਰਹੇ ਹਾਂ, ਉਹ ਇਸ ਕਰਕੇ ਨਹੀਂ ਅਸੀਂ ਸੱਦ ਰਹੇ ਵੀ ਉਹ ਆਪਸ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਕਰਨ, ਇੱਕ ਦੂਜੇ 'ਤੇ ਦੋਸ਼ ਲਾਉਣ। ਸਾਡਾ ਇੱਕੋ ਹੀ ਮਕਸਦ ਹੈਗਾ ਵੀ ਸੋਲਿਊਸ਼ਨ ਕੱਢਣ ਉੱਥੇ ਬੈਠ ਕੇ, ਕਿਉਂਕਿ ਸਾਡੇ ਨਾਲ ਜਿਹੜਾ ਹੋ ਰਿਹਾ, ਫੈਡਰਲ ਵਾਲੇ ਸਟੇਟ ਨੂੰ ਦੇ ਰਹੇ ਨੇ ਤੇ ਸਟੇਟ ਮਿਊਨਸੀਪਲ ਨੂੰ ਦੇ ਰਹੇ ਤੇ ਇੱਕ ਦੂਜੇ ਵੱਲ ਬਾਲ ਸਿੱਟੀ ਜਾਂਦੇ ਨੇ। ਇਹ ਸਾਡੇ ਹੱਥ 'ਚ ਨਹੀਂ, ਉਹਨਾਂ ਦੇ ਹੱਥ 'ਚ ਹੈ। ਸਾਡਾ ਮੇਨ ਇਹੀ ਹੈ ਵੀ ਤੁਸੀਂ ਸਾਰੇ ਜਣੇ ਬੈਠੋ, ਜੋ ਤੁਸੀਂ ਹੱਲ ਕੱਢ ਸਕਦੇ ਹੋ, ਜੋ ਤੁਹਾਡੇ ਆਪਸ ਵਿੱਚ ਗੈਪਸ ਨੇ ਉਹਨੂੰ ਤੁਸੀਂ ਕਵਰ ਕਰੋ ਤੇ ਇਹ ਜਿਹੜਾ ਲਾਜ਼ ਵਿੱਚ ਫਲਾਜ਼ ਨੇ ਉਹਨੂੰ ਬੰਦ ਕਰੋ। ਪੁਲਿਸ ਨੂੰ ਵੱਧ ਪਾਵਰ ਦਿਓ, ਜਿਹਦੇ ਕੋਲ ਅਥਾਰਟੀ ਆ ਉਹਨੂੰ ਵੱਧ ਪਾਵਰ ਦਿਓ। ਅਸੀਂ ਟੋਟਲੀ ਵਿਦ ਪੁਲਿਸ। ਮੈਂ ਇੱਥੋਂ ਦਾ ਸਰੀ ਦਾ ਮੈਂ ਦੇਖ ਰਿਹਾ ਸੀਗਾ, ਕੋਈ ਮੇਰੇ ਖਿਆਲ 7 ਲੱਖ ਦੇ ਨੇੜੇ ਤੇੜੇ ਇੱਥੇ ਆਬਾਦੀ ਹੈ ਜਿਹੜਾ ਉਹਨਾਂ ਦੀ ਵੈਬਸਾਈਟ 'ਤੇ ਹੈ, ਤੇ ਮੇਰੇ ਖਿਆਲ 800 ਦੇ ਨੇੜੇ ਤੇੜੇ ਪੁਲਿਸ ਵਾਲੇ ਨੇ। ਇਹ ਮੈਨੂੰ ਨਹੀਂ ਲੱਗਦਾ ਵੀ ਕਿਵੇਂ ਉਹ ਉਸ ਗੱਲ ਨੂੰ ਟੈਕਲ ਕਰ ਰਹੇ ਨੇ, ਕਿਵੇਂ ਉਹ ਬਜਟਿੰਗ ਕਰ ਰਹੇ ਨੇ, ਇਹ ਉਹੀ ਦੱਸ ਸਕਦੇ ਨੇ ਨਾ। ਤੇ ਕੱਲ੍ਹ ਨੂੰ ਮੇਅਰ ਨੂੰ ਹੋਰਾਂ ਨੇ ਆਉਣਾ, ਸੋ ਹੋਪਫੁਲੀ ਅਸੀਂ ਉਹਨਾਂ ਤੋਂ ਕੋਈ ਆਨਸਰ ਲੈ ਸਕੀਏ ਤੇ ਸੋਲਿਊਸ਼ਨ ਲੈ ਸਕੀਏ। ਇਕੱਲਾ ਇਹ ਨਹੀਂ ਹੈ ਵੀ ਆਪਾਂ ਬਿਲਕੁਲ ਇੱਕ ਦੂਜੇ ਨੂੰ ਕਿਸੇ ਨੂੰ ਅਸੀਂ ਨੈਗੇਟਿਵਿਟੀ 'ਚ ਨਹੀਂ ਜਾਣ ਦੇਣਾ, ਕਿਸੇ ਦੀ ਲੈਗ ਪੁਲਿੰਗ ਨਹੀਂ ਔਰ ਜਿਹੜਾ ਫਿੰਗਰ ਪੁਆਇੰਟ ਨਹੀਂ ਕਰਨ ਦੇਣਾ। ਸਿਰਫ ਤੇ ਸਿਰਫ ਸੋਲਿਊਸ਼ਨ ਓਰੀਐਂਟਡ ਜਿਹੜੀ ਹੈ ਸਾਡੀ ਇਹ 3 to 6 ਜਿਹੜੀ ਹੈ ਗੈਦਰਿੰਗ ਹੋ ਰਹੀ ਹੈ ਤੇ ਸਾਰੇ ਜਣੇ ਆਓ ਉੱਥੇ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ।
Thank you, thank you.
Thank you, thank you.
ਦੋਸਤੋ, ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਜਿਹੜੀ ਮੁੱਕ ਦੀ ਗੱਲ ਇਹ ਆ ਕਿ ਇੱਥੇ ਇੱਕ ਬਿਜ਼ਨਸਮੈਨ ਨੂੰ ਸ਼ਰੇਆਮ ਦਿਨ ਦਿਹਾੜੇ ਮਾਰ ਦਿੱਤਾ ਗਿਆ। ਬਿਲਕੁਲ ਉਹਨਾਂ ਨੇ ਠੀਕ ਗੱਲ ਕੀਤੀ ਹੈ, ਕੋਈ ਇਹ ਰਾਜਨੀਤਿਕ ਖੁੱਦੋਖੰਡੀ ਨਹੀਂ ਬਣਨੀ ਚਾਹੀਦੀ। ਅੱਜ ਇਹ ਇੱਥੇ ਖੜ੍ਹੇ ਨੇ, ਕੱਲ੍ਹ ਨੂੰ ਕੋਈ ਹੋਰ ਵੀ ਹੋ ਸਕਦਾ, ਅਸੀਂ ਵੀ ਹੋ ਸਕਦੇ ਹਾਂ। ਔਰ ਇਹ ਸਿਰਫ ਅੱਗ ਇੱਕ ਤਰੀਕੇ ਦੇ ਨਾਲ ਸੜਕਾਂ 'ਤੇ ਤੁਰੀ ਫਿਰ ਰਹੀ ਹੈ, ਕਿੱਦਣ ਕਿਹਦੇ ਘਰ ਅੱਗੇ ਰੁਕ ਜਾਣੀ ਆ ਇਹਦਾ ਪਤਾ ਨਹੀਂ। ਇਕੱਠੇ ਹੋਈਏ, ਕੱਲ੍ਹ ਨੂੰ ਤਾਜ ਕਨਵੈਨਸ਼ਨ ਸੈਂਟਰ ਦੇ ਵਿੱਚ 132 ਸਟਰੀਟ ਦੇ ਉੱਤੇ ਅਤੇ 85 ਦੇ ਉੱਤੇ ਜਿਹੜਾ ਹੈਗਾ ਉੱਥੇ ਜ਼ਰੂਰ ਪਹੁੰਚੋ, ਤਾਂ ਕਿ ਇਸ ਪਰਿਵਾਰ ਦੇ ਇਨਸਾਫ ਲਈ ਨਹੀਂ, ਇਹ ਸਾਰਾ ਕੁਛ ਇੱਥੇ ਰੁਕ ਸਕੇ। ਇਹਨਾਂ ਦੀ ਇੱਕੋ ਹੀ ਇਸ ਵੇਲੇ ਗੱਲ ਆ ਕਿ ਸਾਡਾ ਸਾਰਾ ਕੁਛ ਚਲੇ ਗਿਆ, ਜੇ ਕਿਸੇ ਹੋਰ ਦਾ ਬਚ ਸਕਦਾ ਤਾਂ ਇਕੱਠੇ ਹੋ ਕੇ ਬਚਾ ਲਓ। ਅਮਿਤ ਪਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।